ਸਾਡੇ ਕੋਲ ਅਗਲੇਰਾ ਜੱਥਾ ਵਾ ਜਿਹੜਾ Bhai Beant Singh ji rurka ਵਾਲੇ, ਉਹ ਪਹੁੰਚ ਚੁੱਕੇ ਨੇ, ਉਹ ਵੀ ਸਾਡੇ ਕੋਲ ਆ ਗਏ ਨੇ। ਮੈਂ ਇੱਕੋ ਹੀ ਬੇਨਤੀ ਕਰੂੰਗਾ, ਆਹ ਥੋੜ੍ਹੇ ਜਿਹੇ ਦਿਨ ਹੋਏ ਨੇ ਨਾ, ਇਹਨਾਂ ਦੇ ਨਾਲ ਇੱਕ ਘਟਨਾ ਵਾਪਰੀ ਹੈ। ਇਹਨਾਂ ਦੀ ਜਿਹੜੀ ਕੀਰਤਨ ਦੀ ਭੇਟਾ ਸੀ ਨਾ, ਪ੍ਰਬੰਧਕਾਂ ਨੇ ਚੱਕ ਕੇ, ਪ੍ਰਧਾਨ ਨੇ, ਸੈਕਟਰੀ ਨੇ, ਖਜ਼ਾਨਚੀ ਨੇ ਚੱਕ ਕੇ ਗੋਲਕ ਦੇ ਵਿੱਚ ਪਾ ਦਿੱਤੀ। ਮੈਂ ਉਹਨਾਂ ਪ੍ਰਬੰਧਕਾਂ ਨੂੰ ਪੁੱਛਣਾ ਚਾਹੁੰਦਾ, ਜੇ ਸਾਨੂੰ ਇਹ ਲੱਗਦਾ ਨਾ ਅਸੀਂ ਬਹੁਤ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮਦੇ ਹਾਂ, ਜੇ ਤੁਹਾਨੂੰ ਸਾਡੇ ਪਾਏ ਹੋਏ ਚਿੱਟੇ ਚੋਲੇ ਵੀ ਚੁੱਭਦੇ ਨੇ, ਮੈਂ ਉਹ ਪ੍ਰਬੰਧਕਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਆਪਣੇ ਬੱਚਿਆਂ ਨੂੰ ਕੀਰਤਨੀਏ ਬਣਾਓ, ਤੁਸੀਂ ਆਪਣੇ ਬੱਚਿਆਂ ਨੂੰ ਪਾਠੀ ਸਿੰਘ ਬਣਾਓ, ਤੁਸੀਂ ਆਪਣੇ ਬੱਚਿਆਂ ਨੂੰ ਕਥਾਵਾਚਕ ਗ੍ਰੰਥੀ ਸਿੰਘ ਬਣਾਓ। ਤੁਹਾਨੂੰ ਸਾਡੀਆਂ ਮੁਸ਼ਕਲਾਂ ਦਾ ਪਤਾ ਲੱਗ ਜਾਏਗਾ, ਸਾਡੀਆਂ ਕੀ ਮੁਸ਼ਕਲਾਂ ਨੇ। ਤੁਹਾਨੂੰ ਗੁਰੂ ਦੇ ਸਾਹਮਣੇ ਰੱਖੀ ਹੋਈ ਗੋਲਕ ਦੇ ਵਿੱਚ ਸੰਗਤ ਨੇ ਪੈਸੇ ਪਾਏ, ਤੁਹਾਡਾ ਉਹਦੇ ਨਾਲ ਨਹੀਂ ਸਰਿਆ। ਪ੍ਰਧਾਨ ਜੀ, ਸੈਕਟਰੀ ਸਾਹਿਬ, ਖਜ਼ਾਨਚੀ ਜੀ, ਤੁਸੀਂ ਸਾਡੇ ਇਸ ਨੌਜਵਾਨ ਜਿਹੜਾ ਗੁਰੂ ਦਾ ਪ੍ਰਚਾਰ ਕਰ ਰਿਹਾ, ਉਹਦੇ ਕੀਰਤਨ ਦੀ ਭੇਟਾ ਵੀ ਤੁਸੀਂ ਚੱਕ ਕੇ ਗੋਲਕ ਦੇ ਵਿੱਚ ਪਾ ਦਿੱਤੀ ਹੈ। ਜੇ ਤੁਹਾਨੂੰ ਇਹ ਲੱਗਦਾ ਨਾ ਇਹਨਾਂ ਕਥਾਵਾਚਕਾਂ ਨੂੰ, ਇਹਨਾਂ ਕੀਰਤਨ ਕਰਨ ਵਾਲਿਆਂ ਨੂੰ ਪੈਸੇ ਬਹੁਤ ਬਣਦੇ ਨੇ, ਪ੍ਰਧਾਨ ਜੀ ਤੁਸੀਂ ਇੱਕ ਕੰਮ ਕਰਿਓ, ਤੁਸੀਂ ਬਾਜਾ ਲੈ ਲਓ, ਬਾਜੇ ਵੀ ਤੁਹਾਨੂੰ ਅਸੀਂ ਲੈ ਕੇ ਦੇ ਦਿੰਨੇ ਆ, ਤੁਸੀਂ ਕੀਰਤਨ ਕਰ ਲਿਆ ਕਰੋ, ਤੁਸੀਂ ਢੋਲਕੀ ਵਜਾ ਲਿਆ ਕਰੋ, ਸੈਕਟਰੀ ਸਾਹਿਬ, ਖਜ਼ਾਨਚੀ ਸਾਹਿਬ ਤੁਸੀਂ ਚਮਟੇ ਵਜਾ ਲਿਆ ਕਰੋ। ਤੁਹਾਨੂੰ ਜਿਹੜੀ ਭੇਟਾ ਸਾਨੂੰ ਸੰਗਤ ਦਿੰਦੀ ਆ ਉਹ ਵੀ ਤੁਹਾਨੂੰ ਮਿਲ ਜੂਗੀ, ਸਾਡਾ ਮੂਹਰਲਾ ਚੜ੍ਹਾਵਾ ਵੀ ਤੁਹਾਨੂੰ ਮਿਲ ਜੂ। ਜੇ ਤੁਹਾਨੂੰ ਕਿਤੇ ਰੱਜ ਆ ਜਾਵੇ ਤਾਂ ਚੰਗੀ ਗੱਲ ਹੈ, ਪਰ ਤੁਸੀਂ ਨਹੀਂ ਰੱਜਦੇ। ਕਿਹੜਾ ਪ੍ਰਚਾਰਕ ਬਣੂਗਾ? ਕਮੀਆਂ ਠੀਕ ਆ ਸਾਡੇ 'ਚ ਵੀ ਕਿਤੇ ਨੇ, ਪਰ ਵੱਧ ਕਮੀਆਂ ਜਿੱਥੇ ਵੀ ਮੈਂ ਦੇਖੀਆਂ ਨਾ ਪ੍ਰਬੰਧਕਾਂ ਦੇ ਵਿੱਚ ਦੇਖੀਆਂ ਨੇ। ਜਿੱਥੇ ਵੀ ਗੱਲ ਹੁੰਦੀ ਆ ਨਾ, ਅਸੀਂ ਕਹਿੰਦੇ ਆ ਗੁਰੂ ਘਰ ਦਾ ਗ੍ਰੰਥੀ ਸਿੰਘ ਸਾਡੀ ਮਰਜ਼ੀ ਦਾ ਚਾਹੀਦਾ, ਜਿਵੇਂ ਅਸੀਂ ਚਾਹੀਏ ਅਸੀਂ ਉਵੇਂ ਚਲਾਉਣਾ ਉਹਨੂੰ। ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਦੀ ਚੱਲਣੀ ਚਾਹੀਦੀ ਹੈ, ਨਾ ਹੀ ਮੇਰੇ ਵਰਗੇ ਪ੍ਰਚਾਰਕ ਦੀ ਚੱਲਣੀ ਚਾਹੀਦੀ ਹੈ, ਨਾ ਹੀ ਕਿਸੇ ਪ੍ਰਬੰਧਕ ਦੀ ਚੱਲਣੀ ਚਾਹੀਦੀ ਹੈ। ਇੱਥੇ ਜੇ ਚੱਲਣੀ ਚਾਹੀਦੀ ਹੈ ਕੇਵਲ ਗੁਰੂ ਦੀ ਚੱਲਣੀ ਚਾਹੀਦੀ ਹੈ। ਮੇਰੀ ਹੱਥ ਬੰਨ੍ਹ ਕੇ ਉਹ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਆ, ਨਾ ਕੀਰਤਨੀਆਂ ਦੀ ਭੇਟਾ ਚੱਕਿਆ ਕਰੋ, ਨਾ ਢਾਡੀ ਸਿੰਘਾਂ ਦੀ ਭੇਟਾ ਚੱਕਿਆ ਕਰੋ, ਉਹ ਨਾ ਕਥਾਵਾਚਕਾਂ ਦੀ ਭੇਟਾ ਚੱਕਿਆ ਕਰੋ। ਤੁਹਾਡੀ ਗੋਲਕ ਦੇ ਵਿੱਚ ਸੰਗਤ ਮਾਇਆ ਅਲੱਗ ਪਾਉਂਦੀ ਆ, ਓਨੇ ਕੁ ਨਹੀਂ ਅਸੀਂ ਸਬਰ ਕਰ ਲਈਏ। ਅਸੀਂ ਕਿਸੇ ਤੋਂ ਮੰਗ ਕੇ ਭੇਟਾ ਨਹੀਂ ਲੈਂਦੇ ਵੀ ਤੁਸੀਂ ਸਾਨੂੰ ਕੀਰਤਨ ਦੀ ਭੇਟਾ ਰੱਖ ਕੇ ਜਾਵੋ। ਪਰ ਗੁਰੂ ਕਿਰਪਾ ਕਰੇ ਅਸੀਂ ਇਹ ਚੀਜ਼ ਨੂੰ ਸਮਝ ਸਕੀਏ। ਜੇ ਸਮਝ ਗਏ ਤਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਪਾਠੀ ਸਿੰਘ ਮਿਲ ਜਾਣਗੇ। ਨਹੀਂ, ਇੱਕ ਪਿੰਡ ਦੇ ਵਿੱਚ 5 ਪਾਠੀ ਸਿੰਘ ਨਹੀਂ ਅਸੀਂ ਤਿਆਰ ਕਰ ਸਕੇ।
ਜਦੋਂ ਗੁਰੂ ਨਾਨਕ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੁੰਦਾ ਨਾ, ਸਾਨੂੰ ਪਾਠੀ ਸਿੰਘ ਮਿਲਦੇ ਨਹੀਂ ਐ। ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ, ਜਨਮ ਦਿਹਾੜਾ ਹੁੰਦਾ, ਸਾਨੂੰ ਪਾਠੀ ਸਿੰਘ ਮਿਲਦੇ ਨਹੀਂ ਐ, ਲੱਭੇ ਹੋਏ ਥਿਆਏ ਨਹੀਂ। ਤੇ ਜੇ ਤੁਸੀਂ ਐਵੇਂ ਹੀ ਰਾਗੀਆਂ ਗ੍ਰੰਥੀਆਂ ਨੂੰ ਤੰਗ ਕਰਦੇ ਰਹੇ ਨਾ, ਯਾਦ ਰੱਖਿਓ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜੇ ਅਖੰਡ ਪਾਠ ਸਾਹਿਬ ਕਰਨਾ ਪਿਆ ਕਰੂ ਨਾ, ਤੁਹਾਨੂੰ ਕਈਆਂ ਮੀਲਾਂ ਤੋਂ ਜਾ ਕੇ, ਕਈ ਕਈ ਜਗ੍ਹਾ ਤੋਂ ਜਾ ਕੇ ਤੁਹਾਨੂੰ ਪਾਠੀ ਸਿੰਘ ਪੰਜ ਤਿਆਰ ਲੱਭਿਆ ਕਰਨੇ ਨੇ ਵੀ ਭਾਈ ਆ ਜਾਓ, ਹੁਣ ਵਾਰੀ ਸਾਨੂੰ ਵੀ ਦੇ ਦੇਵੋ। ਗੁਰੂ ਕਿਰਪਾ ਕਰੇ ਇਹ ਗੱਲ ਨੂੰ ਅਸੀਂ ਆਪਣੀ ਜ਼ਿਹਨ ਦੇ ਵਿੱਚ ਬਿਠਾ ਲਈਏ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਰਾਗੀਆਂ ਗ੍ਰੰਥੀਆਂ ਦਾ ਕੀ ਸਤਿਕਾਰ ਆ, ਕੀਰਤਨੀਆਂ ਦਾ ਕੀ ਸਤਿਕਾਰ ਆ, ਢਾਡੀਆਂ ਦਾ ਕੀ ਸਤਿਕਾਰ ਆ। ਗੁਰੂ ਢਾਡੀਆਂ ਨੂੰ, ਕੀਰਤਨੀਆਂ ਨੂੰ, ਕਥਾਵਾਚਕਾਂ ਨੂੰ, ਗ੍ਰੰਥੀ ਸਿੰਘਾਂ ਨੂੰ ਕਿਵੇਂ ਨਿਵਾਜਦਾ ਸੀ। ਇੱਥੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਨੂੰ ਸੋਨੇ ਦੀ ਪਾਲਕੀ ਲਿਆਉਣ ਵਾਸਤੇ ਲਿਜਾ ਰਹੇ ਨੇ, ਤੇ ਅਸੀਂ ਅੱਜ ਗੁਰੂ ਘਰ ਦੇ ਵਿੱਚੋਂ ਗ੍ਰੰਥੀਆਂ ਨੂੰ, ਕੀਰਤਨੀਆਂ ਨੂੰ ਧੱਕੇ ਮਾਰ ਰਹੇ ਹਾਂ। ਅਸੀਂ ਦੇਖੀਏ ਤਾਂ ਜਾਏ, ਹਰ ਕੋਈ ਕਹਿੰਦਾ ਜੇ ਗ੍ਰੰਥੀ ਸਿੰਘ ਚਾਹੀਦਾ ਬਾਬਾ ਬੁੱਢਾ ਸਾਹਿਬ ਜੀ ਵਰਗਾ ਚਾਹੀਦਾ। ਮੈਂ ਤੁਹਾਡੇ ਨਾਲ ਸਹਿਮਤ ਹਾਂ, ਗ੍ਰੰਥੀ ਸਿੰਘ ਹੋਵੇ ਬਾਬਾ ਬੁੱਢਾ ਸਾਹਿਬ ਜੀ ਬਾਰੇ ਗੁਣ ਹੋਣੇ ਚਾਹੀਦੇ ਨੇ ਉਹਦੇ ਵਿੱਚ। ਤੇ ਮੈਂ ਨਾਲ ਇਹ ਗੱਲ ਕਰਦਾ, ਪ੍ਰਬੰਧਕ ਕੈਸਾ ਹੋਣਾ ਚਾਹੀਦਾ, ਇਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੋਂ ਜ਼ਰੂਰ ਪੁੱਛਿਓ ਕਿ ਮਹਾਰਾਜ ਪ੍ਰਬੰਧਕ ਵੀ ਸਾਨੂੰ ਇਹੋ ਜਿਹੇ ਦੇ ਦਿਓ।